ਉਹ ਕਿਵੇਂ ਲੱਗਦੇ ਆ, ਕਿੱਥੇ ਲੱਗਦੀ ਆ? ਵੈਸੇ ਤਾਂ ਲੋੜ ਨਹੀਂ ਪੈਂਦੀ, ਬਹੁਤ ਰੇਅਰ ਚਾਂਸ ਹੁੰਦੇ ਆ ਬੋਤਲ ਲਾਉਣ ਦੇ, ਨਹੀਂ ਤਾਂ ਟੀਕੇ ਨਾਲ ਜਾਨਵਰ ਠੀਕ ਹੋ ਜਾਂਦਾ ਕੋਈ ਦਵਾਈ ਨਾਲ। ਜੇ ਲਾਉਣੀ ਪੈ ਵੀ ਜਾਵੇ, ਬਿਲਕੁਲ ਨੀਚੇ ਡਿੱਗ ਪਿਆ ਜਾਨਵਰ ਹਨਾ, ਖਾਣਾ ਪੀਣਾ ਛੱਡ ਗਿਆ, ਇੱਧਰ ਨੂੰ ਕਰ ਲਓ ਮੜੀ, ਇੱਥੇ ਤਾਂ ਨੂੰ ਰੱਖੋ ਮਾੜੀ, ਕੰਨ ਫੜੀ ਨੂੰ, ਆਹ ਵੀ ਫੜ ਲੈ ਕੰਨ। ਆਹਾ ਹੁੰਦੀ ਹੈ ਇਹਦੀ ਫੂਡ ਪਾਈਪ, ਮੂੰਹ ਥਣੀ ਖਾਣਾ ਜਾਂਦਾ ਹੈ। ਇੱਥੋਂ ਆਪਾਂ ਦੇਖਾਂਗੇ ਨਾ, ਆਹ ਮੋਟੀ ਨਾੜ ਹੈ ਜਿਹੜੀ, ਕੋਈ ਦੇਖ ਸਕਦਾ ਟੱਚ ਕਰਕੇ। ਆ ਜਾਓ, ਆਹ ਦੇਖੋ, ਆਹ ਸੀਗੀ ਮੋਟੀ, ਜ਼ਿਆਦਾ ਨਾ ਦੱਬੋ, ਹਲਕਾ ਟੱਚ ਕਰੋ। ਹਾਂ, ਹੈਗੀ ਆ ਨਾ ਮੋਟੀ। ਇਹਨਾਂ ਦੇ ਦੋਨੋਂ ਸਾਈਡ, ਲੈਫਟ ਸਾਈਡ ਵੀ ਰਾਈਟ ਸਾਈਡ ਵੀ ਇੱਕ ਵੇਨ ਹੁੰਦੀ ਹੈ, ਮੋਟੀਆਂ ਵੇਨ ਹੁੰਦੀਆਂ ਬਲੱਡ ਵਾਲੀਆਂ, ਉਹਦੇ ਵਿੱਚ ਹਮੇਸ਼ਾ ਡ੍ਰਿਪ ਲੱਗਦੀ ਹੈਗੀ। ਜਦੋਂ ਆਪਾਂ ਥੋੜਾ ਜਿਹਾ ਹਲਕਾ ਜਿਹਾ ਫੋਰਸ ਦੇ ਤੇ ਦੇਵਾਂਗੇ, ਠੀਕ ਹੈ, ਦਬਾਅ ਦੇਵਾਂਗੇ ਨਾੜਾਂ ਤੇ, ਇਦਾਂ ਫੜ ਲਿਆ ਤਾਂ ਇਹ ਉੱਠ ਖੜੀਆਂ ਹੋਣਗੀਆਂ, ਫੁੱਲ ਗਈਆਂ ਥੋੜੀਆਂ ਜਿਹੀਆਂ, ਠੀਕ ਹੈ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਫੁੱਲ ਗਈ, ਇੱਧਰ ਹੀ ਫੁੱਲ ਗਈ। ਜਿਹੜਾ ਸੀਗਾ ਆਪਣਾ ਪਹਿਲਾ ਟੀਕਾ, ਪਹਿਲਾ ਤਰੀਕਾ ਸੀਗਾ I am ਲਾਉਂਦੇ ਸੀਗੇ ਆਪਾਂ ਟੀਕਾ ਮਾਸ ਦੇ ਵਿੱਚ, ਉਹ ਆਪਾਂ ਸਿੱਧਾ ਲਾਉਂਦੇ ਸੀ ਨੱਬੇ ਡਿਗਰੀ ਦੇ ਐਂਗਲ ਤੇ, ਤੇ ਜਿਹੜਾ ਚਮੜੀ ਚ ਲਾਉਂਦੇ ਸੀ ਉਹ ਆਪਾਂ ਸੱਠ ਸੱਤਰ ਡਿਗਰੀ ਐਂਗਲ ਤੇ ਲਾਉਂਦੇ, ਥੋੜਾ ਟੇਢਾ, ਕਿਉਂਕਿ ਉਹ ਆਪਾਂ ਚਮੜੀ ਚ ਲਾਉਣਾ ਹੁੰਦਾ ਸੀ। ਜਿਹੜਾ ਵੇਨ ਦੇ ਵਿੱਚ ਟੀਕਾ ਲੱਗਦਾ, ਆਪਾਂ ਕੋਈ ਸੈਂਪਲ ਲੈਂਦੇ ਆ ਬਿਮਾਰੀ ਤੋਂ, ਠੀਕ ਹੈ, ਜਾਂ ਫਿਰ ਆਪਾਂ ਡ੍ਰਿਪ ਲਾਉਂਦੇ ਆ, ਬੋਤਲ ਲਾਉਂਦੇ ਹੈਗੇ, ਉਹ ਤੀਹ ਡਿਗਰੀ ਐਂਗਲ ਤੇ ਥੋੜਾ ਜਿਹਾ ਤਿਰਛਾ ਲੱਗਦਾ। ਹੁਣ ਆਪਾਂ ਇੱਥੋਂ ਮੰਨ ਲਓ ਸੈਂਪਲ ਲੈਣਾ ਜਾਂ ਬੋਤਲ ਲਾਉਣੀ ਹੈਗੀ, ਆ ਇਹਦੀ ਨਸ ਖੜੀ ਹੋ ਗਈ, ਤਾਂ ਇੱਥੇ ਆਪਾਂ ਤੀਹ ਡਿਗਰੀ ਐਂਗਲ ਤੇ ਬਲੱਡ ਆ ਗਿਆ, ਐਦਾਂ ਲੱਗਦੀ ਹੈ ਬੋਤਲ। ਇਹਨੂੰ ਵੇਨ ਦੇ ਵਿੱਚ ਟੀਕਾ ਲਾਉਣ ਨੂੰ ਆਪਾਂ ਇੰਟਰਾਵੇਨਸ ਕਹਿ ਦਿੰਨੇ ਆ, ਜਿਹੜਾ ਕਿ ਨਾੜ ਦੇ ਵਿੱਚ ਟੀਕਾ ਲਾਉਣਾ। ਇਹ ਤਿੰਨ ਰੂਟ ਹੁੰਦੇ ਹੈਗੇ ਟੀਕਾ ਲਾਉਣ ਦੇ। ਪਹਿਲਾ ਜਿਹੜਾ ਇੰਟਰਾਮਸਕੂਲਰ, ਦੂਜਾ ਸਬਕਟ ਐਸਸੀ ਕਹਿ ਦਿੰਦੇ ਆ ਜਿਹਨੂੰ ਆਪਾਂ, ਤੀਜਾ ਇੰਟਰਾਵੇਨ। ਛੱਡ ਦਿਓ ਜੀ।